ਅੱਖ ਖੁੱਲਦੀ ਸਵੇਰੇ ਪੀਂਦੇ ਰਗੜ ਕੇ ਭੰਗ, ਸਾਰਾ ਪਿੰਡ ਹੋਇਆ ਤੰਗ ਬਸ ਚਾਰ ਕੁ ਨਿਹੰਗ। ਜੰਗ ਭੰਗ ਦੀ ਹੀ ਰੱਖਦੇ ਨਾ ਹੋਰ ਕੋਈ ਮੰਗ, ਚਾਰ ਪੰਜ ਕੁ ਨਿਹੰਗ ਸਾਰਾ ਪਿੰਡ ਹੋਇਆ ਤੰਗ। ਬਾਣੇ ਨੀਲੇ ਨੀਲੇ ਗਾਤਰੇ ਚ ਤੇਗ ਤੇ ਤੁਫੰਗ, ਲੈਂਦੇ ਮੁੜ ਦੀ ਲੜਾਈ ਕੋਈ ਡਰ ਨਹੀਂ ਸੰਗ। ਲੋਕੀ ਕਹਿਣ ਹੋਏ ਕਮਲਿਆ ਪੀ ਪੀ ਕੇ ਭੰਗ, ਚਾਰ ਪੰਜ ਕੁ ਨਿਹੰਗ, ਚਾਰ ਪੰਜ ਕੁ ਨਿਹੰਗ। ਜਿੰਨੀ ਦੁਨੀਆ ਹੀ ਸਾਰੀ ਰੱਖੀ ਛਿੱਕੇ ਉੱਤੇ ਟੰਗ, ਕਿਹੜੀ ਸ਼ਕਤੀ ਪਤਾ ਨਹੀਂ ਕਿਹੜਾ ਚੜਿਆ ਏ ਰੰਗ। ਲੋਹਾ ਮਣ ਮਣ ਚੁੱਕਿਆ ਜੋ ਛੇੜ ਚੱਲੀ ਜੰਗ, ਚਾਰ ਪੰਜ ਕੁ ਨਿਹੰਗ ਸਾਰਾ ਪਿੰਡ ਹੋਇਆ ਤੰਗ। ਅੱਖਾਂ ਲਾਲ ਲਾਲ ਆਉਂਦੇ ਜਾਂਦੇ ਚਿਹਰਿਆਂ ਨੂੰ ਢੱਕ ਲੈਂਦੇ, ਮਾਰਦੇ ਆ ਚੋਬ ਅਸਮਾਨ ਸ੍ਰੀ ਚੱਕ ਲੈਂਦੇ, ਮਾਰਦੇ ਆ ਸੋਟੇ ਜਦੋਂ ਮੌਤ ਨੂੰ ਵੀ ਡੱਕ ਲੈਂਦੇ, ਦੁਨੀਆ ਨੂੰ ਜਿਹੜੇ ਜੁੱਤੀ ਉੱਤੇ ਹੱਕ ਲੈਂਦੇ। ਲੋਕੀ ਕਹਿੰਦੇ ਮੁੰਡਾ ਮਰ ਜਾਵੇ ਹੋ ਜੇ ਨਾ ਨਿਹੰਗ। ਅੱਖ ਖੁੱਲਦੀ ਸਵੇਰੇ ਪੀਂਦੇ ਰਗੜ ਕੇ ਭੰਗ, ਸਾਰਾ ਪਿੰਡ ਹੋਇਆ ਤੰਗ ਬਸ ਚਾਰ ਕੁ ਨਿਹੰਗ। ਜੰਗ ਭੰਗ ਦੀ ਹੀ ਰੱਖਦੇ ਨਾ ਹੋਰ ਕੋਈ ਮੰਗ, ਚਾਰ ਪੰਜ ਕੁ ਨਿਹੰਗ ਸਾਰਾ ਪਿੰਡ ਹੋਇਆ ਤੰਗ, ਚਾਰ ਪੰਜ ਕੁ ਨਿਹੰਗ ਸਾਰਾ ਪਿੰਡ ਹੋਇਆ ਤੰਗ। ਚਿੱਤ ਠਾਰ ਦੇਵੇ ਜਿਹੜਾ ਮਨ ਜਿਹਦੇ ਲਈ ਭੁੱਖਾ, ਸਾਰਾ ਦਿਨ ਰਹੀਏ ਗੁੰਮ ਪਾ ਕੇ ਦੇਗ ਗਾੜ੍ਹਾ ਸੁੱਕਾ। ਅੱਗੇ ਤੁਰੇ ਦਰਗਾਹ ਨੂੰ ਪਿੱਛੇ ਲੜੇ ਸਿੱਧਾ ਜੰਗ, ਚਾਰ ਪੰਜ ਕੁ ਨਿਹੰਗ ਸਾਰਾ ਪਿੰਡ ਹੋਇਆ ਤੰਗ। ਸ਼ਹੀਦਾਂ ਦੇ ਨੇ ਟੋਲੇ ਪਾਤਸ਼ਾਹ ਨੇ ਅੰਗ ਸੰਗ, ਚਾਰ ਪੰਜ ਕੁ ਨਿਹੰਗ ਹੋਇਆ ਸਾਰਾ ਪਿੰਡ ਤੰਗ, ਚਾਰ ਪੰਜ ਕੁ ਨਿਹੰਗ ਹੋਇਆ ਸਾਰਾ ਪਿੰਡ ਤੰਗ, ਚਾਰ ਪੰਜ ਕੁ ਨਿਹੰਗ ਹੋਇਆ ਸਾਰਾ ਪਿੰਡ ਤੰਗ। ਗਾੜੀ ਗਾੜੀ ਦੇਗ ਲਾ ਕੇ ਤਿਆਰ ਬਰ ਤਿਆਰ ਸਿੰਘ, ਘੋੜ ਘੋੜ ਸੁੱਖਾ ਸਾਰੇ ਦੁੱਖ ਦਿੱਤੇ ਮਾਰ ਸਿੰਘ। ਪੁੱਛਦੇ ਨੇ ਐਸਾ ਕੀ ਨਿਹੰਗਾਂ ਨੇ ਭੁਲਾਇਆ, ਰਹਿੰਦਾ ਦਲ ਪੰਥ ਦਲ ਪੰਥ ਕਰਦਾ ਜੁਝਾਰ ਸਿੰਘ। ਬੁੱਢਾ ਦਲ ਬੁੱਢਾ ਦਲ ਕਰਦਾ ਜੁਝਾਰ ਸਿੰਘ, ਪੰਥ ਦੇ ਹੀ ਆਸਰੇ ਤੇ ਗੱਜਦਾ ਜੁਝਾਰ ਸਿੰਘ। ਪੰਥ ਨੂੰ ਜੀ ਕਰੇ ਝੁੱਕ ਸਜਦਾ ਜੁਝਾਰ ਸਿੰਘ, ਬੁੱਢਾ ਦਲ ਬੁੱਢਾ ਦਲ ਕਰਦਾ ਜੁਝਾਰ ਸਿੰਘ, ਬੁੱਢਾ ਦਲ ਬੁੱਢਾ ਦਲ ਕਰਦਾ ਜੁਝਾਰ ਸਿੰਘ, ਬੁੱਢਾ ਦਲ ਬੁੱਢਾ ਦਲ ਕਰਦਾ ਜੁਝਾਰ ਸਿੰਘ।